Subscribe my YouTube channel Tractor Mafia.
ਜੀ ਸਤਿ ਸ਼੍ਰੀ ਅਕਾਲ ਦੋਸਤੋ ਜੀ, ਸਵਾਗਤ ਹੈ ਤੁਹਾਡਾ ਸਭ ਤੋਂ ਪਹਿਲਾਂ ਤਾਂ ਸਾਡੇ YouTube channel ਜਿਸ ਦਾ ਨਾਂ ਜੀ ਟਰੈਕਟਰ ਮਾਫੀਆ ਤੇ ਮੈਂ ਤੁਹਾਡਾ ਹੋਸਟ ਮਠਾੜੂ ਸਾਡੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਪੰਜਾਬ ਵਿੱਚ ਇਸ ਵਾਰ ਕਣਕ ਦਾ ਰੇਟ ਕਿੰਨਾ ਰਹੇਗਾ ਤੇ ਪਿਛਲੀ ਵਾਰ ਕਿੰਨਾ ਰੇਟ ਸੀ। ਤੇ ਸੋ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਇੱਕ ਪਿਆਰੀ ਜਿਹੀ ਗੁਜ਼ਾਰਿਸ਼ ਹੈ ਕਿ ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਦੇ ਆਈਕਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਜਿਹੜੀਆਂ ਵੀ ਅਸੀਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਇਆ ਕਰਨ। ਤੇ ਗੱਲ ਕਰਦੇ ਹਾਂ ਜੀ ਅੱਜ ਦੇ ਕਣਕ ਦੇ ਰੇਟਾਂ ਦੇ ਬਾਰੇ। ਤਾਂ ਦਿੱਲੀ ਸਰਕਾਰ ਨੇ ਕਿਸਾਨਾਂ ਦੀ ਹਾਲਤ ਨੂੰ ਦੇਖਦੇ ਹੋਏ ਤਾਂ ਉਹਨਾਂ ਨੇ ਇੱਕ ਬਹੁਤ ਵੱਡਾ ਫੈਸਲਾ ਲਿਆ ਕਿ ਇਸ ਵਾਰ ਕਿਸਾਨਾਂ ਨੂੰ ਪ੍ਰਤੀ ਕੁਇੰਟਲ ਪ੍ਰਤੀ ਕੁਇੰਟਲ ਕਣਕ ਛੱਬੀ ਸੌ ਰੁਪਏ ਦੇ ਹਿਸਾਬ ਨਾਲ ਉਹਨਾਂ ਨੂੰ ਪੈਸੇ ਦਿੱਤੇ ਜਾਣਗੇ। ਇਹ ਇੱਕ ਬਹੁਤ ਹੀ ਵੱਡੀ ਛੋਟੇ ਕਿਸਾਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਦੀ ਗੱਲ ਹੈ, ਜਿਸ ਨਾਲ ਕਿਸਾਨਾਂ ਦੀ ਹਾਲਤ ਵਿੱਚ ਕਾਫੀ ਸੁਧਾਰ ਹੋ ਸਕਦਾ ਹੈ। ਤੇ ਮੱਧ ਪ੍ਰਦੇਸ਼ ਵਿੱਚ ਸਰਕਾਰ ਨੇ ਫੈਸਲਾ ਕੀਤਾ ਹੈ ਕਿ ਉਹ ਇਸ ਵਾਰ, ਪਿਛਲੀ ਵਾਰ ਉਹਨਾਂ ਦੀ ਕਣਕ ਦਾ ਰੇਟ ਸੀਗਾ ਜੀ ਅਠਾਰਾਂ ਸੌ ਸੱਠ ਰੁਪਏ ਤੇ ਇਸ ਵਾਰ ਉਹਨਾਂ ਨੇ ਇੱਕ ਸੌ ਸੱਠ ਰੁਪਏ ਦਾ ਐਕਸਟਰਾ ਬੋਨਸ ਦੇਣ ਦਾ ਉਹਨਾਂ ਨੇ ਫੈਸਲਾ ਕੀਤਾ ਹੈ ਤੇ ਜਿਨ੍ਹਾਂ ਨਾਲ ਕਿਸਾਨਾਂ ਦੀ ਹਾਲਤ ਵਿੱਚ ਉੱਥੇ ਵੀ ਕਾਫੀ ਸੁਧਾਰ ਹੋ ਸਕਦਾ ਹੈ। ਤੇ ਜੇ ਗੱਲ ਕਰੀਏ ਜੀ ਪੰਜਾਬ ਵਿੱਚ ਇਸ ਵਾਰ ਕਣਕ ਦਾ ਰੇਟ ਕਿੰਨਾ ਹੋਵੇਗਾ, ਤੇ ਦੋਸਤੋ ਪੰਜਾਬ ਵਿੱਚ ਇਸ ਵਾਰ ਕਣਕ ਦਾ ਰੇਟ ਪੰਜਾਬ ਸਰਕਾਰ ਨੇ ਅਠਾਰਾਂ ਸੌ ਰੁਪਏ ਮੇਰੇ ਹਿਸਾਬ ਨਾਲ ਕੀਤਾ ਹੈ, ਪਰ ਹਜੇ ਕੋਈ ਪੱਕਾ ਪਤਾ ਨਹੀਂ। ਪਿਛਲੀ ਵਾਰ ਸੀਗਾ ਜੀ ਸਤਾਰਾਂ ਸੌ ਪੈਂਤੀ ਰੁਪਏ ਪ੍ਰਤੀ ਕੁਇੰਟਲ ਸੀਗਾ ਜੀ ਰੇਟ ਕਣਕ ਦਾ। ਤੇ ਦੋਸਤੋ, ਜੇ ਆਪਾਂ ਦੇਖੀਏ ਕਿ ਪੰਜਾਬ ਦੀ ਕਿਸਾਨੀ ਕਿੱਥੇ ਖਤਮ ਹੋ ਰਹੀ ਹੈ, ਕਿਉਂ ਖਤਮ ਹੋ ਰਹੀ ਹੈ, ਇਸ ਵਿੱਚ ਪੰਜਾਬ ਸਰਕਾਰ ਦਾ ਦੋਸ਼ ਹੈ ਜੀ ਕਿ ਉਹ ਕਿਸਾਨਾਂ ਨੂੰ ਸਹੀ ਰੇਟ ਨਹੀਂ ਦਿੰਦੇ ਉਹਨਾਂ ਦੀ ਫਸਲ ਦਾ। ਇਸੇ ਕਰਕੇ ਜਿਹੜੇ ਛੋਟੇ ਕਿਸਾਨ ਆ ਉਹ ਤਾਂ ਬਿਲਕੁਲ ਖਤਮ ਹੋ ਗਏ ਤੇ ਕੁਝ ਜਿਹੜੇ ਲੋਕ ਹੈਗੇ ਆ ਜੀ ਪੰਜਾਬ ਦੇ, ਉਹ ਕਿਸਾਨ ਖੇਤੀ ਨੂੰ ਛੱਡ ਰਹੇ ਹਨ ਕਿਉਂਕਿ ਇਸ ਵਿੱਚ ਕੋਈ ਜ਼ਿਆਦਾ ਫਾਇਦਾ ਨਹੀਂ ਹੁੰਦਾ ਗਾ। ਕਈ ਵਾਰ ਤਾਂ ਬੰਦੇ ਨੂੰ ਆਪਦੇ ਪੱਲਿਓਂ ਪੈਸੇ ਦੇਣੇ ਪੈ ਜਾਂਦੇ। ਇਸੇ ਕਰਕੇ ਪੰਜਾਬ ਦੀ ਕਿਸਾਨੀ ਜਮਾਂ ਖਤਮ ਹੁੰਦੀ ਜਾ ਰਹੀ ਹੈ। ਜਿਹੜਾ ਕਿ ਪੰਜਾਬ ਜਿਹੜਾ ਸੀਗਾ ਸਭ ਤੋਂ ਪਹਿਲਾ ਸੂਬਾ ਸੀਗਾ ਖੇਤੀ ਪ੍ਰਧਾਨ ਦਾ ਜੀ, ਤੇ ਉਹ ਹੁਣ ਕਾਫੀ ਪਛੜ ਚੁੱਕਿਆ ਹੈ। ਇੱਥੇ ਪੰਜਾਬ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਹੈ ਕਿ ਜਿਹੜੀ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾ ਸਕੇ ਤੇ ਕਿਸਾਨਾਂ ਨੂੰ ਇੱਕ ਚੰਗਾ ਰੇਟ ਦਿੱਤਾ ਜਾ ਸਕੇ ਫਸਲਾਂ ਦਾ ਉਹਨਾਂ ਦੀਆਂ, ਤੇ ਤਾਂ ਜੋ ਪੰਜਾਬ ਪਹਿਲਾ ਪ੍ਰਾਂਤ ਬਣ ਸਕੇ ਖੇਤੀ ਦਾ ਜੀ। ਤੇ ਦੋਸਤੋ, ਮੈਂ ਤੁਹਾਡੇ ਲਈ ਅਜਿਹੀਆਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਇਆ ਕਰੂੰਗਾ ਤੇ ਦੋਸਤੋ ਇਸੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।